ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੌਲਸਰ ਗੁਰਦੁਆਰੇ ਦੀਆਂ, ਜਿੱਥੇ ਕਿ ਲੋਕ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਇੱਥੇ ਅਰਦਾਸ ਬੇਨਤੀ ਕਰਦੇ ਨੇ ਅਤੇ ਉਹਨਾਂ ਦੀ ਅਰਦਾਸ ਜਿਹੜੀ ਆ ਮਹਾਰਾਜ ਕਬੂਲ ਕਰਦਾ ਤੇ ਉਹਨਾਂ ਦੀ ਸਿਹਤ ਜਿਹੜੀ ਆ ਉਹ ਚੰਗੀ ਕਰਦਾ ਵਾ। ਡਾਕਟਰ ਕਹਿੰਦਾ ਸੀ ਵੀ 90% ਉਹਨਾਂ ਦੀ ਦਿਲ ਦੀ ਜਿਹੜੀ ਨਸ ਆ ਉਹ ਬੰਦ ਆ, ਬਲੌਕ ਹੋ ਚੁੱਕੀ ਆ ਤੇ ਤੁਹਾਨੂੰ ਸਟੰਟ ਪੈਣੇ ਨੇ, ਲੱਖਾਂ ਰੁਪਏ ਲੱਗਣੇ ਨੇ।
ਬਹੁਤ ਕੋਸ਼ਿਸ਼ ਕੀਤੀ, ਡਾਕਟਰ ਸਾਹਿਬ ਨੇ ਬਹੁਤ ਡਰਾਇਆ ਵੀ, ਪਰ ਲੇਕਿਨ ਮੈਂ ਮਨਾ ਕਰ ਦਿੱਤਾ ਕਿ ਮੈਂ ਸਟੈਂਟ ਨਹੀਂ ਪਵਾਉਣਾ। ਮੈਂ ਉੱਥੋਂ ਉਹਨਾਂ ਨੇ ਮੈਨੂੰ ਜ਼ਬਰਦਸਤੀ ਦਾਖਲ ਵੀ ਕਰ ਲਿਆ ਸੀ, ਮੈਂ ਛੁੱਟੀ ਲੈ ਕੇ ਆ ਗਿਆ। ਜਦੋਂ ਮੈਂ ਇੱਥੇ ਆਣ ਕੇ ਬਾਬਾ ਜੀ ਦੇ ਨਾਲ ਗੱਲਬਾਤ ਕੀਤੀ ਕਿ ਇਹ ਚੱਕਰ ਹੈ, ਤੇ ਇਹਨਾਂ ਨੇ ਮੈਨੂੰ ਇਹ ਕਿਹਾ ਕਿ ਅਰਦਾਸ ਬੇਨਤੀ ਕਰਦੇ ਹਾਂ, ਤੁਸੀਂ ਇਸ਼ਨਾਨ ਸ਼ੁਰੂ ਕਰੋ। ਤਾਂ ਮੈਂ ਇੱਥੇ ਅੱਜ ਮੇਰਾ ਛੇਵਾਂ ਇਸ਼ਨਾਨ ਪੂਰਾ ਹੋਇਆ। ਤਾਂ ਮੇਰੇ ਹੁਣ ਮੈਂ 4 ਦਿਨ ਪਹਿਲਾਂ ਟੈਸਟ ਕਰਵਾ ਕੇ ਆਇਆ, ਤਾਂ ਉਹਨਾਂ ਨੇ ਮੈਨੂੰ ਬੋਲਿਆ ਕਿ ਤੁਹਾਡੇ ਕੋਈ ਪ੍ਰੋਬਲਮ ਨਹੀਂ ਹੈ, ਯਾਨੀ ਕਿ ਬਿਲਕੁਲ ਤੁਹਾਡੇ ਜਿਹੜੇ ਆ ਉਹ ਠੀਕ ਠਾਕ ਹੈ।
ਡਾਕਟਰ ਕਿਹਾ ਸੀ ਵੀ ਇੱਕ ਹਫ਼ਤਾ ਤੁਹਾਨੂੰ ਇਹ ਜਾਨ ਵੀ ਜਾ ਸਕਦੀ ਆ, ਤੁਹਾਨੂੰ ਅਟੈਕ ਫਿਰ ਤੋਂ ਆ ਸਕਦਾ ਵਾ, ਸਟੰਟ ਪਵਾ ਕੇ ਜਾਓ। ਪਰ ਇਹਨਾਂ ਕਿਹਾ ਵੀ ਨਹੀਂ, ਮੈਨੂੰ ਗੁਰੂ ਸਾਹਿਬ ਤੇ ਬਹੁਤ ਵਿਸ਼ਵਾਸ ਆ, ਉਹਨਾਂ ਦੀ ਅਰਦਾਸ ਬੇਨਤੀ ਕਰਦੇ ਨਾਲ ਅੱਜ ਚੜ੍ਹਦੀ ਕਲਾ ਵਿੱਚ ਨੇ, ਬਿਲਕੁਲ ਠੀਕ ਨੇ। ਤੇ ਜਿਹੜੀ ਇਸ਼ਨਾਨ ਕਰਨ ਦੀ ਪ੍ਰਕਿਰਿਆ ਵਾ ਉਹ ਸ਼ਨੀ ਤੇ ਐਤਵਾਰ ਹੀ ਹੈਗੀ ਆ। ਉਹ ਸ਼ਨੀ ਐਤਵਾਰ ਇਸ਼ਨਾਨ ਕਰਨੇ ਨੇ, 6 ਸ਼ਨੀਵਾਰ, 6 ਐਤਵਾਰ।
ਹਾਂਜੀ, 6 ਸ਼ਨੀਵਾਰ, 6 ਐਤਵਾਰ। ਸ਼ਨੀਵਾਰ 12 ਵਜੇ ਤੋਂ ਬਾਅਦ, ਐਤਵਾਰ ਸਵੇਰੇ ਸਵਖਤੇ ਭਾਵੇਂ ਕੋਈ 3 ਵਜੇ ਆਣ ਕੇ ਕਰੇ, ਉਹਦੀ ਸ਼ਰਧਾ, ਤੇ ਸ਼ਨੀਵਾਰ ਸ਼ਨੀਚਰਵਾਰ ਜਿਹੜਾ ਵਾ ਉਹ ਮਗਰਲੇ ਟਾਈਮ ਆਣ ਕੇ ਕਰਨ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੌਲਸਰ ਗੁਰਦੁਆਰੇ ਦੀਆਂ, ਜਿੱਥੇ ਕਿ ਲੋਕ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਇੱਥੇ ਅਰਦਾਸ ਬੇਨਤੀ ਕਰਦੇ ਨੇ ਅਤੇ ਉਹਨਾਂ ਦੀ ਅਰਦਾਸ ਜਿਹੜੀ ਆ ਮਹਾਰਾਜ ਕਬੂਲ ਕਰਦਾ ਤੇ ਉਹਨਾਂ ਦੀ ਸਿਹਤ ਜਿਹੜੀ ਆ ਉਹ ਚੰਗੀ ਕਰਦਾ ਵਾ। ਉਹਨਾਂ ਲੋਕਾਂ ਨਾਲ ਵੀ ਗੱਲਬਾਤ ਕਰਾਵਾਂਗੇ ਜਿਹੜੀ ਕਿ ਸੰਗਤਾਂ ਦੂਰ ਦੁਰਾਡੇ ਤੋਂ ਆ ਕੇ ਇੱਥੇ ਮੱਥਾ ਵੀ ਟੇਕਦੀ ਆ ਤੇ ਇੱਥੇ ਆ ਕੇ ਇਸ਼ਨਾਨ ਵੀ ਕਰਦੀ ਆ ਤੇ ਜਿਨ੍ਹਾਂ ਦੇ ਰੋਗ ਦੂਰ ਹੁੰਦੇ ਨੇ। ਮੈਂ ਕਹਾਂ ਵੀ ਜਿਨ੍ਹਾਂ ਨੂੰ ਡਾਕਟਰ ਜਿਹੜੇ ਕਿ ਜਵਾਬ ਦੇ ਦਿੰਦੇ ਨੇ ਵੀ ਭਾਈ ਹੁਣ ਤੁਹਾਨੂੰ ਘਰੇ ਜਾ ਕੇ ਸੇਵਾ ਹੀ ਆ, ਪਰਿਵਾਰ ਵਾਲਿਆਂ ਨੂੰ ਕਹਿ ਦਿੰਦੇ ਆ, ਚਾਹੇ ਉਹਨਾਂ ਦਾ ਕੈਂਸਰ ਵਰਗੀ ਭਿਆਨਕ ਬਿਮਾਰੀ ਆ, ਪਰ ਉਹ ਵੀ ਲੋਕ ਠੀਕ ਹੁੰਦੇ ਨੇ ਇਸ ਜਗ੍ਹਾ ਤੋਂ, ਕੌਲਸਰ ਗੁਰਦੁਆਰਾ ਤੋਂ। ਇੰਨੀ ਇੱਥੇ ਗੁਰੂ ਸਾਹਿਬ ਦੀ ਕਿਰਪਾ ਵਾ। ਉਸ ਵੀਰ ਨਾਲ ਵੀ ਗੱਲਬਾਤ ਕਰਾਂਗੇ ਜਿਹੜਾ ਵੀਰ ਬਟਾਲੇ ਤੋਂ ਆਇਆ ਵਾ, ਜਿਨ੍ਹਾਂ ਨੂੰ ਕੈਂਸਰ ਸੀ, ਗਲੇ ਵਿੱਚ ਕੈਂਸਰ ਸੀ, ਰਸੌਲੀ ਬਣ ਗਈ ਸੀ ਤੇ ਡਾਕਟਰਾਂ ਵੱਲੋਂ ਕਿਹਾ ਗਿਆ ਸੀ ਵੀ ਲੱਖਾਂ ਰੁਪਏ ਲੱਗਣੇ ਇਲਾਜ ਤੇ, ਪੈਸਾ ਵੀ ਬਹੁਤ ਲਾ ਚੁੱਕੇ ਨੇ, ਪਰ ਇੱਥੇ ਆ ਕੇ ਇਸ਼ਨਾਨ ਬੇਨਤੀ, ਇਸ਼ਨਾਨ ਕਰਦੇ ਨੇ, ਅਰਦਾਸ ਬੇਨਤੀ ਕਰਦੇ ਨੇ ਤੇ ਬਿਲਕੁਲ ਠੀਕ ਹੋ ਜਾਂਦੇ ਨੇ। ਗੱਲਬਾਤ ਕਰਾਂਗੇ ਵੀਰ ਦੇ ਨਾਲ। ਵੀਰੇ, ਕੀ ਨਾਮ ਤੁਹਾਡਾ? ਜਸਵਿੰਦਰ ਸਿੰਘ। ਬਟਾਲੇ ਲਾਗੇ ਕਿਹੜਾ ਪਿੰਡ ਸੀ, ਕਿੱਥੋਂ ਆਏ ਜੀ?
ਹਸਨਪੁਰ ਕਲਾਂ, ਬਟਾਲੇ ਦੇ ਕੋਲ।
ਹਸਨਪੁਰ ਕਲਾਂ।
ਜੀ।
ਤੇ ਮੈਨੂੰ ਇਸ ਤੋਂ ਵੀ ਇਹ ਇਸ ਜਗ੍ਹਾ ਦਾ, ਗੁਰਦੁਆਰਾ ਸਾਹਿਬ ਦਾ, ਕੌਲਸਰ ਦਾ ਕਿਸ ਤਰ੍ਹਾਂ ਪਤਾ ਲੱਗਾ? ਤੇ ਤੁਹਾਨੂੰ ਜਦੋਂ ਡਾਕਟਰ ਨੇ ਦੱਸਿਆ ਗਿਆ ਵੀ ਤੁਹਾਨੂੰ ਕੈਂਸਰ ਆ ਜਾਂ ਪਹਿਲੀ ਸਟੇਜ ਆ, ਗਲੇ ਵਿੱਚ ਰਸੌਲੀ ਬਣ ਗਈ ਆ, ਕਿੰਨਾ ਕੁ ਮਨ ਡਰ ਗਿਆ ਕਿ ਕੈਂਸਰ ਨਾਂ ਸੁਣ ਕੇ ਬੰਦਾ ਘਬਰਾ ਜਾਂਦਾ, ਤੁਹਾਡੇ ਵੀ ਕੀ ਬੀਤੀ ਸੀ?
ਬਿਮਾਰੀ ਦੀ ਤੈਨੂੰ ਪਤਾ ਜੀ, ਕੈਂਸਰ ਵਰਗੀ ਭਿਆਨਕ ਬਿਮਾਰੀ ਤੋਂ ਤਾਂ ਹਰ ਕੋਈ ਡਰਦਾ।
ਹੂੰ
ਬਾਕੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮਹਾਰਾਜ ਇਸ਼ਨਾਨ ਕੀਤੇ, ਗੁਰੂ ਸਾਹਿਬ ਦੇ ਘਰ ਆਣ ਕੇ ਮੈਂ ਅਰਦਾਸ ਬੇਨਤੀ ਕੀਤੀ ਤੇ ਮਹਾਰਾਜ ਨੇ ਬਹੁਤ ਮੰਨ ਲਓ ਵੀ ਰਿਪੋਰਟਾਂ ਸਾਰੀਆਂ ਕਲੀਅਰ ਆਈਆਂ।
ਹੂੰ ਹੂੰ
ਇਸ ਤੋਂ ਵੱਡੀ ਹੋਰ ਕਿਹੜੀ ਗੁਰੂ ਮਹਾਰਾਜ ਦੀ ਘਰ ਕਿਰਪਾ ਕੀ ਹੋਈ ਮੇਰੇ ਤੇ, ਹਰ ਇੱਕ ਤੇ ਮਹਾਰਾਜ ਕਰਨ।
ਹੂੰ ਤੇ ਮੈਨੂੰ ਦੱਸੋ ਵੀ ਡਾਕਟਰੀ ਇਲਾਜ ਕਿੰਨਾ ਕਰਾਇਆ ਸੀ? ਡਾਕਟਰ ਕੀ ਦੱਸਦੇ ਸੀ ਵੀ ਕਿੰਨਾ ਕੁ ਪੈਸਾ ਲੱਗ ਜਾਣਾ, ਜਾਨ ਬਚ ਸਕਦੀ ਆ ਕਿ ਜਾਨ ਵੀ ਜਾ ਸਕਦੀ ਆ?
ਤੁਹਾਨੂੰ ਪਤਾ ਕੈਂਸਰ ਵਰਗੀ ਭਿਆਨਕ ਬਿਮਾਰੀ ਦਾ ਤੇ ਇਲਾਜ ਬਹੁਤ ਘੱਟ ਆ।
ਹੂੰ
ਬਾਕੀ ਤੇ ਤੁਹਾਨੂੰ ਆਪਾਂ ਡਾਕਟਰ ਸਾਹਿਬ ਤਾਂ ਕੋਈ ਜ਼ਿੰਮੇਵਾਰੀ ਤੇ ਲੈਂਦਾ ਹੀ ਕੋਈ ਨਹੀਂ ਆ।
ਹੂੰ
ਬਾਕੀ ਕੈਂਸਰ ਵਰਗੀ ਬਿਮਾਰੀ ਦਾ, ਬਾਕੀ ਤਾਂ ਹੋਰ ਨੋਰਮਲ ਬਿਮਾਰੀ ਤਾਂ ਉਹ ਤਾਂ ਜ਼ਿੰਮੇਵਾਰੀ ਨਹੀਂ ਡਾਕਟਰ ਸਾਹਿਬ ਲੈਂਦੇ।
ਹੂੰ
ਬਾਕੀ ਮੈਨੂੰ 2-2.5 ਮਹੀਨੇ ਹੋ ਗਏ ਨੇ ਆਪਰੇਟ ਕਰਵਾਇਆ ਸੀ ਪਹਿਲਾਂ ਮੈਂ, ਉਸ ਤੋਂ ਬਾਅਦ ਮੇਰੀ ਰਿਪੋਰਟਾਂ ਵਿੱਚ ਕੈਂਸਰ ਆਈ। ਉਸ ਤੋਂ ਬਾਅਦ ਮੁੜ ਕੇ ਫਿਰ ਦੁਬਾਰਾ ਇਸ਼ਨਾਨ ਕਰਨ ਤੋਂ ਬਾਅਦ ਰਿਪੋਰਟਾਂ ਕਰਵਾਈਆਂ, ਮੇਰੀਆਂ ਕਲੀਅਰ ਆਈਆਂ ਨੇ। ਬਾਕੀ ਗੁਰੂ ਸਾਹਿਬ ਦੇ ਘਰ ਅਰਦਾਸ ਬੇਨਤੀ ਕੀਤੀ ਆ ਤੇ ਮਹਾਰਾਜ ਨੇ ਕਿਰਪਾ ਕੀਤੀ ਮੇਰੇ ਤੇ।
ਤੇ ਮੈਨੂੰ ਇੱਥੋਂ ਵੀ ਇੱਥੇ ਗਏ ਕੌਲਸਰ ਗੁਰਦੁਆਰਾ ਸਾਹਿਬ ਵਿੱਚ ਆਏ ਹੋ, ਇੱਥੇ ਆ ਕੇ ਇਸ਼ਨਾਨ ਕਿੰਨੇ ਕਰਨੇ ਪੈਂਦੇ ਨੇ, ਕਿਸ ਤਰ੍ਹਾਂ ਇਸ਼ਨਾਨ ਕਰਦੇ ਹੋ, ਔਰ ਅਰਦਾਸ ਬੇਨਤੀ ਕਰਦੇ ਨੇ, ਕੌਣ ਅਰਦਾਸ ਬੇਨਤੀ ਕਰਦਾ ਤੇ ਕਿਸ ਤਰ੍ਹਾਂ ਹੁੰਦੀ ਸਾਰੀ ਦੀ?
ਬਾਬਾ ਅੰਗਰੇਜ਼ ਸਿੰਘ ਦੀ ਅਰਦਾਸ ਬੇਨਤੀ ਕੀਤੀ ਮੇਰੀ ਪਹਿਲੇ ਦਿਨ ਜਿਸ ਦਿਨ ਆਇਆ, 6 ਸ਼ਨੀਵਾਰ ਤੇ 6 ਐਤਵਾਰ ਮੈਂ ਇਸ਼ਨਾਨ ਕੀਤੇ।
ਹੂੰ ਹੂੰ
ਉਸ ਤੋਂ ਬਾਅਦ ਮੈਂ ਇੱਥੇ ਦੁਬਾਰਾ ਫਿਰ ਅੱਜ ਛੇਵੇਂ ਵਾਰ ਆਇਆ ਤੇ ਮਹਾਰਾਜ ਨੇ ਕਲੀਅਰ ਕੀਤਾ ਮੇਰਾ ਸਭ ਰਿਪੋਰਟਾਂ ਸਾਰੀ ਕਲੀਅਰ ਆਈਆਂ ਨੇ।
ਹੂੰ
ਕੋਈ ਵੀ ਚਾਹੇ ਮੇਰੇ ਕੋਲ ਰਿਪੋਰਟਾਂ ਵੇਖ ਸਕਦਾ, ਸਾਰੀਆਂ ਰਿਪੋਰਟਾਂ ਹੋਈਆਂ ਨੇ। ਬਾਕੀ ਗੁਰੂ ਸਾਹਿਬ ਨੇ ਘਰ ਕਿਰਪਾ ਹੋਈ ਹੈ, ਮਹਾਰਾਜ ਮੇਰੇ ਤੇ ਹਰ ਇੱਕ ਦੀ ਕਿਰਪਾ ਬਣਾਈ ਰੱਖਣ, ਅੱਗੇ ਵੀ ਮੇਰੇ ਤੇ ਕਿਰਪਾ ਰੱਖਣ ਗੁਰੂ ਮਹਾਰਾਜ।
ਹੂੰ ਤੇ ਮੈਨੂੰ ਦੱਸੋ ਵੀ ਜਿਹੜੇ ਸੰਗਤਾਂ ਦੇਖਦੀਆਂ ਦੇਸਾਂ ਵਿਦੇਸ਼ਾਂ 'ਚ, ਜਿਨ੍ਹਾਂ ਨੂੰ ਡਾਕਟਰਾਂ ਨੇ ਜਵਾਬ ਦਿੱਤਾ ਵੀ ਘਰੇ ਚੱਲ ਜਾਓ, ਸੇਵਾ ਹੀ ਜੇ ਇਹਨਾਂ ਲਈ, ਤੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਸ਼ਾਇਦ ਲੋਕਾਂ ਨੂੰ ਯਕੀਨ ਆਉਂਦਾ ਹੋਊਗਾ ਵੀ ਪਤਾ ਨਹੀਂ ਸੱਚ ਬੋਲਦਾ ਕਿ ਨਹੀਂ ਸੱਚ ਬੋਲਦਾ। ਤੁਹਾਡੇ ਤੇ ਹੱਡ ਬੀਤੀ ਹੋਈ ਆ, ਸੰਗਤਾਂ ਜ਼ਰੂਰ ਦੱਸ ਦਿਓ ਆਪਣੇ ਬਾਰੇ।
ਪਰ ਹੱਡ ਬੀਤੀ ਮੇਰੇ ਤੇ ਹੋਈ ਆ, ਮੰਨ ਲਓ ਰਿਪੋਰਟਾਂ ਕੋਈ ਮੇਰੇ ਕੋਲ ਵੇਖਣਾ ਚਾਹੀਏ, ਰਿਪੋਰਟਾਂ ਵੇਖ ਸਕਦਾ।
ਹੂੰ
ਸਾਰੀਆਂ ਰਿਪੋਰਟਾਂ ਮੇਰੇ ਕੋਲ 2-2.5 ਮਹੀਨੇ ਤੋਂ ਰਿਪੋਰਟਾਂ ਹੋਈਆਂ ਪਈਆਂ ਨੇ ਪੁਰਾਣੀਆਂ।
ਹੂੰ
ਪਹਿਲੀਆਂ ਰਿਪੋਰਟਾਂ ਜਿਨ੍ਹਾਂ ਵਿੱਚ ਆਈ ਸੀ ਉਹ ਵੀ ਪਈਆਂ ਨੇ, ਜਿਹੜੀਆਂ ਨਵੀਆਂ ਹੋਈਆਂ ਜਿਨ੍ਹਾਂ ਵਿੱਚ ਨਹੀਂ ਹੋਈ ਉਹ ਵੀ ਹੋਈਆਂ ਨੇ। ਬਾਕੀ ਗੁਰੂ ਸਾਹਿਬ ਦੇ ਘਰ ਆਣ ਕੇ ਹਰ ਕੋਈ ਮਹਾਰਾਜ, ਮੈਂ ਤੇ ਕਹਿੰਦਾ ਕੌਲਸਰ ਗੁਰਦੁਆਰਾ ਸਾਹਿਬ ਸਾਰੇ ਆਉਣ, ਜਿਨ੍ਹਾਂ ਨੂੰ ਕੋਈ ਦੁੱਖ ਤਕਲੀਫ ਆ ਮਹਾਰਾਜ ਦੂਰ ਕਰਦਾ।
ਹੂੰ
6 ਸ਼ਨੀਵਾਰ ਤੇ 6 ਐਤਵਾਰ ਇਸ਼ਨਾਨ ਕਰਨ ਤੇ ਮਹਾਰਾਜ ਹਰ ਕੋਈ ਦਿੰਦਾ ਏ।
ਹੂੰ
ਗੁਰੂ ਸਾਹਿਬ ਹਰ ਇੱਕ ਤੇ ਕਿਰਪਾ ਬਣਾਈ ਰੱਖਣ ਆਪਣੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਵੀਰ ਦੇ ਨਾਲ, ਜਿਹੜਾ ਕਿ ਬਟਾਲੇ ਲਾਗੇ ਪਿੰਡ ਆ, ਉੱਥੋਂ ਆਇਆ। ਵੀਰ ਦਾ ਕਹਿਣਾ ਵੀ ਉਹਨਾਂ ਨੂੰ ਗਲੇ ਵਿੱਚ ਕੈਂਸਰ ਸੀ, ਪਹਿਲੀ ਸਟੇਜ ਸੀ। ਡਾਕਟਰਾਂ ਨੇ ਕਿਹਾ ਸੀ ਵੀ ਲੱਖਾਂ ਰੁਪਏ ਲੱਗਣੇ ਨੇ, ਇਲਾਜ ਵੀ ਬਹੁਤ ਕਰਾਇਆ। ਪਰ ਉਸ ਤੋਂ ਬਾਅਦ ਜਦੋਂ ਇੱਥੇ ਪਤਾ ਲੱਗਾ ਵੀ ਕੌਲਸਰ ਸਾਹਿਬ ਗੁਰਦੁਆਰਾ ਜਿਹੜਾ ਕਿ ਇੱਥੇ ਆ ਕੇ ਇਸ਼ਨਾਨ ਕੀਤੇ 6 ਸ਼ਨੀਵਾਰ 6 ਐਤਵਾਰ ਤੇ ਨਾਲ ਅਰਦਾਸ ਬੇਨਤੀ ਕੀਤੀ ਗੁਰੂ ਸਾਹਿਬ ਅੱਗੇ, ਤੇ ਅੱਜ ਬਿਲਕੁਲ ਚੜ੍ਹਦੀ ਕਲਾ ਵਿੱਚ ਨੇ, ਬਿਲਕੁਲ ਠੀਕ ਨੇ। ਤੇ ਹੋਰ ਵੀਰ ਦਾ ਗੱਲਬਾਤ ਕਰਾਂਗੇ, ਜਿਹੜਾ ਕਿ ਹੋਰ ਵੀਰ ਇੱਥੇ ਆਏ ਨੇ ਜਿਨ੍ਹਾਂ ਨੂੰ ਡਾਕਟਰਾਂ ਕਹਿ ਦਿੱਤਾ ਸੀ ਵੀ 90% ਉਹਨਾਂ ਦੇ ਦਿਲ ਦੀ ਜਿਹੜੀ ਨਸ ਆ ਉਹ ਬੰਦ ਆ, ਬਲੋਕ ਹੋ ਚੁੱਕੀ ਆ ਤੇ ਤੁਹਾਨੂੰ ਸਟੰਟ ਪੈਣੇ ਨੇ, ਲੱਖਾਂ ਰੁਪਏ ਲੱਗਣੇ ਨੇ। ਅੱਜ ਵੀਰ ਦੇ ਜ਼ਬਾਨੀ ਸੁਣਦੇ ਆ ਮੂੰਹੋਂ ਕਿਸ ਤਰ੍ਹਾਂ ਠੀਕ ਹੋਏ, ਸਟੰਟ ਪਾਏ ਕਿ ਨਹੀਂ ਪਾਏ। ਭਾਈ ਸਾਹਿਬ, ਡਾਕਟਰਾਂ ਨੂੰ ਕੀ ਕਿਹਾ ਸੀ ਤੁਹਾਨੂੰ ਕਿ ਤੁਹਾਨੂੰ ਸਟੰਟ ਪੈਣੇ ਨੇ, ਲੱਖਾਂ ਰੁਪਏ ਲੱਗ ਜਾਣੇ ਨੇ, ਕਿੰਨੇ ਪਰਸੈਂਟ ਤੁਹਾਡੀ ਜਿਹੜੀ ਆ ਦਿਲ ਦੀ ਨਸ ਬਲੋਕ ਸੀ? ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਤੇ ਅੱਜ ਆਪਣਾ ਵਾਕਿਆ ਜਿਹੜਾ ਸੱਚਾ ਵਾ, ਗੁਰੂ ਸਾਹਿਬ ਦੇ ਗੁਰਦੁਆਰਾ ਸਾਹਿਬ ਬੈਠੇ ਆ, ਹਾਜ਼ਰ ਨਾਜ਼ਰ ਗੁਰੂ ਸਾਹਿਬ, ਸੱਚੀ ਗੱਲ ਦੱਸਿਓ ਕੀ ਹੋਇਆ ਸੀ ਤੁਹਾਨੂੰ ਤੇ ਡਾਕਟਰ ਕੀ ਕਹਿੰਦੇ ਸੀ?
ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਆਏ ਔਰ ਸਾਡੇ ਨਾਲ ਗੱਲਬਾਤ ਕਰਕੇ ਇਸ ਗੁਰਦੁਆਰਾ ਸਾਹਿਬ ਦੀ ਸ਼ਾਨ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਆ।
ਹੂੰ
ਮੈਂ 1.5 ਮਹੀਨਾ ਪਹਿਲਾਂ
ਹੂੰ
ਕੱਕੜ ਹਸਪੀਟਲ, ਜੋ ਕਿ EMC hospital ਇਸ ਵੇਲੇ ਚੱਲ ਰਿਹਾ, ਉੱਥੇ ਟੈਸਟ ਕਰਵਾਉਣ ਵਾਸਤੇ ਗਿਆ ਸੀ।
ਹੂੰ
ਮੇਰੇ ਉਹਨਾਂ ਨੇ ਜਦੋਂ ਇਕੋ ਐਂਜੀਓਗ੍ਰਾਫੀ ਕੀਤੀ ਸੀ ਤੇ ਉਸ ਟਾਈਮ ਉਹਨਾਂ ਨੇ ਮੈਨੂੰ ਬੋਲਿਆ ਸੀ ਕਿ ਤੁਹਾਡੀ ਇੱਕ ਨਸ ਜਿਹੜੀ ਉਹ 80% ਬਲੋਕ ਹੋ ਚੁੱਕੀ ਹੈ, ਤਾਂ ਤੁਹਾਡੇ ਸਟੈਂਟ ਪੈਣਾ।
ਹੂੰ ਹੂੰ
ਤਾਂ ਮੈਂ ਸਟੈਂਟ ਪਾਉਣ ਤੋਂ ਮਨਾ ਕਰ ਦਿੱਤਾ।
ਹੂੰ
ਬਹੁਤ ਕੋਸ਼ਿਸ਼ ਕੀਤੀ, ਡਾਕਟਰ ਸਾਹਿਬ ਨੇ ਬਹੁਤ ਡਰਾਇਆ ਵੀ, ਪਰ ਲੇਕਿਨ ਮੈਂ ਮਨਾ ਕਰ ਦਿੱਤਾ ਕਿ ਮੈਂ ਸਟੈਂਟ ਨਹੀਂ ਪਵਾਉਣਾ।
ਹੂੰ
ਮੈਂ ਉੱਥੋਂ ਉਹਨਾਂ ਨੇ ਮੈਨੂੰ ਜ਼ਬਰਦਸਤੀ ਦਾਖਲ ਵੀ ਕਰ ਲਿਆ ਸੀ, ਮੈਂ ਛੁੱਟੀ ਲੈ ਕੇ ਆ ਗਿਆ। ਜਦੋਂ ਮੈਂ ਇੱਥੇ ਆਣ ਕੇ ਬਾਬਾ ਜੀ ਦੇ ਨਾਲ ਗੱਲਬਾਤ ਕੀਤੀ ਕਿ ਇਹ ਚੱਕਰ ਹੈ, ਤੇ ਇਹਨਾਂ ਨੇ ਮੈਨੂੰ ਇਹ ਕਿਹਾ ਕਿ ਅਰਦਾਸ ਬੇਨਤੀ ਕਰਦੇ ਹਾਂ, ਤੁਸੀਂ ਇਸ਼ਨਾਨ ਸ਼ੁਰੂ ਕਰੋ।
ਹੂੰ ਹੂੰ
ਤਾਂ ਮੈਂ ਇੱਥੇ ਅੱਜ ਮੇਰਾ ਛੇਵਾਂ ਇਸ਼ਨਾਨ ਪੂਰਾ ਹੋਇਆ।
ਹੂੰ
ਤਾਂ ਮੇਰੇ ਹੁਣ ਮੈਂ 4 ਦਿਨ ਪਹਿਲਾਂ ਟੈਸਟ ਕਰਵਾ ਕੇ ਆਇਆ, ਤਾਂ ਉਹਨਾਂ ਨੇ ਮੈਨੂੰ ਬੋਲਿਆ ਕਿ ਤੁਹਾਡੇ ਕੋਈ ਪ੍ਰੋਬਲਮ ਨਹੀਂ ਹੈ, ਯਾਨੀ ਕਿ ਬਿਲਕੁਲ ਤੁਹਾਡੇ ਜਿਹੜੇ ਆ ਉਹ ਠੀਕ ਠਾਕ ਹੈ।
ਮੈਨੂੰ ਇਹ ਦੱਸੋ ਵੀ ਡਾਕਟਰ ਕੀ ਦੱਸਦੇ ਜਦੋਂ ਤੁਸੀਂ ਗਏ ਸੀ, ਡਾਕਟਰ ਵੱਲੋਂ ਕੀ ਕਿਹਾ ਗਿਆ ਸੀ ਵੀ ਤੁਹਾਨੂੰ ਵੀ ਸਟੰਟ ਕਦੋਂ ਪਵਾ ਲਓ, ਤੁਹਾਡੀ ਜਾਨ ਕਦੋਂ ਵੀ ਜਾ ਸਕਦੀ ਆ, ਤੁਹਾਨੂੰ ਹਾਰਟ ਅਟੈਕ ਕਦੋਂ ਵੀ ਆ ਸਕਦਾ ਸੀ?
ਮੈਨੂੰ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਤੁਸੀਂ ਸਟੈਂਟ ਪਵਾ ਕੇ ਹੀ ਜਾਓ, ਨਹੀਂ ਤਾਂ 7 ਦਿਨ ਦੇ ਅੰਦਰ ਅੰਦਰ ਤੁਹਾਨੂੰ ਜਿਹੜਾ ਨਾ ਉਹ ਦੁਬਾਰਾ ਅਟੈਕ ਆ ਸਕਦਾ ਆ।
ਹੂੰ
ਤਾਂ ਮੈਂ ਉਹਨਾਂ ਨੂੰ ਬੋਲਿਆ ਕਿ ਤੁਸੀਂ 7 ਦਿਨ ਦੀ ਗੱਲ ਕਰਦੇ, ਮੈਨੂੰ ਅਟੈਕ ਨਹੀਂ ਆ ਸਕਦਾ। ਮੈਨੂੰ ਮਹਾਰਾਜ 'ਤੇ ਇੰਨਾ ਮਤਲਬ ਕਿ ਮੈਂ ਯਾਦ ਕਰਕੇ ਗੁਰੂ ਰਾਮਦਾਸ ਸਾਹਿਬ ਨੂੰ, ਗੁਰੂ ਹਰਗੋਬਿੰਦ ਸਾਹਿਬ ਨੂੰ ਯਾਦ ਕਰਕੇ ਫਿਰ ਗਿਆ ਸੀ, ਔਰ ਉਸ ਤੋਂ ਬਾਅਦ ਦੇ ਵਿੱਚ ਮੇਰੇ ਅੱਜ ਤੱਕ ਮੁੜ ਕੇ ਦਰਦ ਨਹੀਂ ਹੋਈ।
ਮੈਨੂੰ ਦੱਸੋ ਵੀ ਉਹ ਡਾਕਟਰਾਂ 7 ਦਿਨ ਗਏ ਸੀ, ਅੱਜ ਕਿੰਨਾ ਸਮਾਂ ਹੋ ਗਿਆ ਵਾ ਤੁਹਾਡੀ ਸਿਹਤ ਗੁਰੂ ਸਾਹਿਬ ਦੀ ਕਿਰਪਾ ਨਾਲ ਬਿਲਕੁਲ ਤੰਦਰੁਸਤ ਹੈ, ਬਿਲਕੁਲ ਫਿੱਟ ਜੇ, ਅੱਜ ਕਿੰਨਾ ਦਿਨ ਹੋ ਗਿਆ ਜੀ?
ਤਕਰੀਬਨ ਮੈਨੂੰ 1.5 ਪੌਣੇ 2 ਮਹੀਨੇ।
1.5 ਪੌਣੇ 2 ਮਹੀਨੇ ਹੋ ਗਏ ਜੀ।
ਹਾਂਜੀ, ਬਿਲਕੁਲ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਵੀਰ ਦੀ ਜ਼ਬਾਨੀ ਤੁਹਾਨੂੰ ਉਹਨਾਂ ਦਾ ਜਿਹੜਾ ਦੁੱਖ ਸੀ, ਜਿਹੜਾ ਦਰਦ ਸੀ, ਅੱਜ ਸੁਣਾ ਰਹੇ ਆ ਤੇ ਬਿਲਕੁਲ ਚੜ੍ਹਦੀ ਕਲਾ ਵਿੱਚ ਨੇ। ਬਿਲਕੁਲ ਗੁਰੂ ਸਾਹਿਬ ਦੀ ਕਿਰਪਾ ਹੋਈ ਆ। ਡਾਕਟਰਾਂ ਕਿਹਾ ਸੀ ਵੀ ਇੱਕ ਹਫ਼ਤਾ ਤੁਹਾਨੂੰ ਇਹ ਜਾਨ ਵੀ ਜਾ ਸਕਦੀ ਆ, ਤੁਹਾਨੂੰ ਅਟੈਕ ਫਿਰ ਤੋਂ ਆ ਸਕਦਾ ਵਾ, ਸਟੰਟ ਪਵਾ ਕੇ ਜਾਓ, ਪਰ ਇਹਨਾਂ ਕਿਹਾ ਵੀ ਨਹੀਂ, ਮੈਨੂੰ ਗੁਰੂ ਸਾਹਿਬ ਤੇ ਬਹੁਤ ਵਿਸ਼ਵਾਸ ਆ, ਉਹਨਾਂ ਦੀ ਅਰਦਾਸ ਬੇਨਤੀ ਕਰਦੇ ਨਾਲ ਅੱਜ ਚੜ੍ਹਦੀ ਕਲਾ ਵਿੱਚ ਨੇ, ਬਿਲਕੁਲ ਠੀਕ ਨੇ। ਤੇ ਸਾਡੀ ਵੀ ਸੰਗਤਾਂ ਨੂੰ ਅਪੀਲ ਹੈ ਵੀ ਜੇਕਰ ਤੁਹਾਨੂੰ ਵੀ ਕੋਈ ਰੋਗ ਆ, ਤੁਹਾਡੀ ਵੀ ਕੋਈ ਮੁਸ਼ਕਲ ਆ, ਜੇਕਰ ਤੁਹਾਨੂੰ ਵੀ ਡਾਕਟਰਾਂ ਕੋਲ ਜਵਾਬ ਦੇ ਦਿੱਤਾ ਵੀ ਭਈ ਘਰੇ ਚੱਲ ਜਾਓ, ਸੇਵਾ ਹੀ ਆ ਇਸ ਪਰਿਵਾਰ ਦੇ ਜੀਅ ਦੀ, ਇੱਕ ਵਾਰੀ ਇਸ ਗੁਰਦੁਆਰਾ ਸਾਹਿਬ ਜਿਹੜਾ ਕਿ ਕੌਲਸਰ ਵਿੱਚ ਆਓ, ਇੱਥੇ ਆ ਕੇ ਅਰਦਾਸ ਬੇਨਤੀ ਕਰੋ, ਇੱਥੇ ਆ ਕੇ ਛੇ ਇਸ਼ਨਾਨਾ ਕਰੋ, ਸ਼ਨੀਵਾਰ ਤੇ ਐਤਵਾਰ ਤੁਹਾਡੇ ਸਾਰੇ ਰੋਗ ਜਿਹੜੇ ਦੂਰ ਹੋ ਜਾਣਗੇ। ਇੱਥੇ ਆ ਕੇ ਮੈਂ ਕਹਿੰਦਾ ਵੀ ਸਾਇੰਸ ਵੀ ਫੇਲ ਹੋ ਜਾਂਦੀ ਆ, ਡਾਕਟਰ ਵੀ ਜਿਹੜੇ ਨੇ ਉਹ ਵੀ ਡਾਕਟਰਾਂ ਨੂੰ ਹੋ ਜਾਂਦਾ ਵੀ ਇਹ ਕਿਸ ਤਰ੍ਹਾਂ ਚਮਤਕਾਰ ਹੋ ਗਿਆ, ਕਿਸ ਤਰ੍ਹਾਂ ਜਿਹੜਾ ਗਿਆ, ਪਰ ਗੁਰੂ ਸਾਹਿਬ ਦੀ ਇਸ ਜਗ੍ਹਾ ਤੇ ਬਹੁਤ ਕਿਰਪਾ ਵਾ। ਤੇ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋ, ਜਿਹੜੇ ਸੰਗਤਾਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਦੇਖ ਰਹੀਆਂ, ਜਿਹੜੀਆਂ ਅੱਜ ਵੀ ਘਰ ਵਿੱਚ ਦੁੱਖਾਂ ਨਾਲ ਲੜ ਰਹੀਆਂ ਨੇ, ਮੁਸ਼ਕਲਾਂ ਨਾਲ ਲੜ ਰਹੇ ਨੇ ਉਹ?
ਦੇਖੋ ਜੀ, ਮੈਂ ਤਾਂ ਹਰ ਸੰਗਤ ਨੂੰ, ਹਰ ਆਦਮੀ ਨੂੰ ਜਿਹੜਾ ਇੱਕ ਅਪੀਲ ਕਰਾਂਗਾ ਕਿ ਗੁਰੂ ਮਹਾਰਾਜ ਦੇ ਉੱਤੇ ਭਰੋਸਾ ਰੱਖੋ। ਤੁਸੀਂ ਕਿਤੇ ਵੀ ਜਾ ਕੇ ਕਿਤੇ ਵੀ ਭਰੋਸਾ ਕਰਦੇ ਜੇ, ਆਪਾਂ ਇਹ ਨਹੀਂ ਹੈ ਕਿ ਆਪਾਂ ਇੱਥੇ ਹੀ ਆਣ ਕੇ ਗੁਰੂ ਰਾਮਦਾਸ ਦੇ ਘਰ ਵੀ ਤੁਸੀਂ ਦੇਖਿਆ ਬਹੁਤ ਸਾਰੇ ਦੁੱਖ ਦਲਿੱਦਰ ਦੂਰ ਹੁੰਦੇ ਆ।
ਬਾਬੇ ਨੂੰ ਬੁਲਾਓ ਭਾਜੀ। ਬਾਬੇ
ਇੱਥੇ ਤਾਂ ਅਸੀਂ ਆਪਣੇ ਅੱਖੀਂ ਚਮਤਕਾਰ ਦੇਖੇ ਆ, ਇਸ ਕਰਕੇ ਅਸੀਂ ਇੱਥੋਂ ਦਾ ਹੀ ਜ਼ਿਆਦਾ ਕਵਾਂਗੇ ਕਿ ਤੁਸੀਂ ਇੱਥੇ ਆਓ, ਇੱਥੇ ਇਸ਼ਨਾਨ ਪਾਣੀ ਕਰੋ। ਅਗਰ ਰਹਿਣ ਦਾ ਬੰਦੋਬਸਤ ਨਹੀਂ ਹੋਏਗਾ, ਹੁਣ ਅਸੀਂ ਉਹ ਵੀ ਪ੍ਰੋਗਰਾਮ ਕਰ ਰਹੇ ਹਾਂ ਕਮੇਟੀ ਦੇ ਨਾਲ ਗੱਲਬਾਤ ਕਰਕੇ ਕਿ ਉਹਨਾਂ ਦਾ ਕਮਰਾ ਕੋਈ ਵਗੈਰਾ ਪਾ ਕੇ ਉਹਨਾਂ ਦੇ ਰਾਤ ਰਹਿਣ ਵਾਸਤੇ ਵੀ ਜਿਹੜਾ ਉਹ ਪ੍ਰਬੰਧ ਹੋ ਸਕੇ। ਬਾਕੀ ਲੰਗਰ 24 ਘੰਟੇ ਚੱਲਦਾ ਇੱਥੇ, ਜਦੋਂ ਮਰਜ਼ੀ ਆਣ ਕੇ ਲੰਗਰ ਛਕੋ, ਕੋਈ ਰੋਕ ਟੋਕ ਨਹੀਂ। ਸੰਗਤਾਂ ਨੂੰ ਅਪੀਲ ਹੈ ਕਿ ਕੁਛ ਵੀ ਮਨ ਦੇ ਵਿੱਚ ਧਾਰੋਗੇ, ਉਹ ਤੁਹਾਡਾ ਇੱਥੇ ਆਣ ਕੇ ਪੂਰਾ ਹੋਏਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਜਿਹੜੇ ਕਿ ਇੱਥੇ ਲੋਕ ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਜਿਹੜੀ ਸੰਗਤਾਂ ਦੀਆਂ ਜਿਹੜੇ ਕਿ ਠੀਕ ਹੋਈਆਂ ਨੇ, ਜਿਹਨੇ ਰੋਗ ਠੀਕ ਹੋਏ ਨੇ। ਤੇ ਗੱਲਬਾਤ ਕਰਾਂਗੇ, ਪ੍ਰਧਾਨ ਸਾਹਿਬ ਵੀ ਸਾਡੇ ਨਾਲ ਹੈ। ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕੌਲਸਰ ਗੁਰਦੁਆਰਾ ਸਾਹਿਬ ਦੀ ਅੱਜ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਆ ਰਹੀਆਂ ਨੇ, ਉਹਨਾਂ ਦੇ ਰੋਗ ਠੀਕ ਹੋ ਰਹੇ ਨੇ, ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋ ਰਹੀਆਂ ਨੇ, ਡਾਕਟਰਾਂ ਤੱਕ ਜਵਾਬ ਦਿੱਤਾ, ਕੈਂਸਰ ਨਾਂ ਦੀ ਭਿਆਨਕ ਬਿਮਾਰੀ ਉਹ ਵੀ ਇੱਥੋਂ ਠੀਕ ਹੋ ਰਹੇ ਨੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਤੇ ਇਹੋ ਹੀ ਕਹਾਂਗੇ ਵੀ ਜਦੋਂ ਦੀ ਵੀ ਸੇਵਾ ਸ਼ੁਰੂ ਕੀਤੀ ਹੈ, 34-35 ਸਾਲ ਹੋ ਗਏ ਆ। ਨਿੱਕੀ ਹੀ ਛਬੜੀ ਜਿਹੜਾ ਹੁਣ ਸਰੋਵਰ ਸਾਹਿਬ ਬਣਾਇਆ, ਤਿਆਰ ਕੀਤਾ ਗੁਰਦੁਆਰਾ ਸਾਹਿਬ, ਇੱਥੇ ਅਨੇਕਾਂ ਹੀ ਸੰਗਤਾਂ ਆਉਂਦੀਆਂ। ਬਾਹਰ ਬੋਰਡ ਵੀ ਲਾਏ ਆ ਵੀ 6 ਐਤਵਾਰ 6 ਸ਼ਨੀਵਾਰ ਆਣ ਕੇ ਇਸ਼ਨਾਨ ਕਰੋ ਸ਼ਰਧਾ ਨਾਲ, ਸਾਰੇ ਦੁੱਖ ਦੂਰ ਹੁੰਦੇ ਆ। ਇੱਥੇ ਕੋਈ ਬੰਦਿਸ਼ ਨਹੀਂ ਗੀ ਵੀ ਕੀ ਲਿਆਉਣਾ ਵਾ। ਅਖੀਰਲੇ ਐਤਵਾਰ ਤੁਸੀਂ ਆਣ ਕੇ ਆਪਣਾ ਪ੍ਰਸ਼ਾਦ ਪਾ ਦਾ, ਅੱਧੇ ਕਿਲੋ ਦਾ, ਕਿਲੋ ਦਾ, 2 ਕਿਲੋ ਦਾ, ਜੋ ਤੁਹਾਡੀ ਸ਼ਰਧਾ ਉਹ ਕਰਵਾਓ ਤੇ ਮਹਾਰਾਜ ਕਿਰਪਾ ਕਰਦਾ ਇੱਥੇ।
ਤੇ ਮੇਰੇ ਸੋ ਪ੍ਰਧਾਨ ਸਾਹਿਬ, ਇੱਥੇ ਖਾਸ ਕਰਕੇ ਲੋਕਾਂ ਦੇ ਰੋਗ ਹੀ ਠੀਕ ਹੁੰਦੇ ਨੇ ਕਿ ਜਾਂ ਲੋਕਾਂ ਦੀਆਂ ਆਸਾਂ ਉਹਨਾਂ ਦੇ ਪੂਰੀਆਂ ਹੁੰਦੀਆਂ ਨੇ? ਮੰਨ ਲਓ ਕਿਸੇ ਦੇ ਘਰ ਧੀ ਪੁੱਤ ਨਹੀਂ ਹੁੰਦਾ ਜਾਂ ਕਿਸੇ ਦੇ ਬੱਚੇ ਸੋਕੜੇ ਨੇ, ਮੰਨ ਲਓ ਸਿਹਤ ਨਹੀਂ ਠੀਕ ਹੁੰਦੀ, ਬੱਚੇ ਕਮਜ਼ੋਰ ਨੇ, ਤੇ ਜਾਂ ਫਿਰ ਕਿਸੇ ਦਾ ਪੁੱਤ ਵਿਦੇਸ਼ ਜਾਣਾ ਚਾਹੁੰਦਾ ਜਾਂ ਕਿਸੇ ਦੀ ਨੌਕਰੀ ਨਹੀਂ ਮਿਲਦੀ, ਇਹ ਵੀ ਠੀਕ ਅਰਦਾਸਾਂ ਬੇਨਤੀ ਹੁੰਦੀਆਂ ਨੇ ਕਿ ਜਾਂ ਕਿਹੜਾ ਲੋਕਾਂ ਦੇ ਰੋਗ ਹੀ ਠੀਕ ਹੁੰਦੇ ਨੇ?
ਨਹੀਂ ਜੀ ਨਾ, ਜੋ ਵੀ ਕੋਈ ਆਸ ਨਾਲ ਆਉਂਦਾ ਵਾ, ਕਿਸੇ ਬਾਹਰ ਜਾਣਾ, ਕਿਸੇ ਦੇ ਘਰ ਧੀ ਪੁੱਤ ਨਹੀਂ ਹੁੰਦਾ, ਉਹ ਵੀ ਇੱਥੇ ਆਣ ਕੇ ਇਸ਼ਨਾਨ ਨਿਹਚਾ ਨਾਲ ਛੇ ਕਰਨ ਪੂਰੇ ਹੁੰਦੇ ਆ ਜੀ। ਇਹਦੀ ਮਿਸਾਲ ਵਾ ਇੱਕ ਸ਼ਹਿਰ ਦੀ, ਉਹ ਲੜਕੀ ਉਹਦੀ ਸੱਸ ਉਹਨੂੰ ਘਰ ਨਹੀਂ ਖਲੋਣ ਦਿੰਦੀ। ਅੱਜ ਤੋਂ ਇਹ ਕੋਈ 13-14 ਸਾਲਾਂ ਦੀ ਗੱਲ ਆ ਵੀ ਉਹ ਇੱਥੇ ਆਣ ਕੇ ਉਹ ਰੋਈ ਵਿਚਾਰੀ, ਉਹਨੂੰ ਅਸੀਂ ਆਖਿਆ ਵੀ ਤੂੰ ਆ, ਇੱਕ ਪੁਲਿਸ ਅਫਸਰ ਦੀ ਘਰ ਦੀ ਸੀ।
ਵਾਹਿਗੁਰੂ
ਤੇ ਉਹ ਆਣ ਕੇ ਇੱਥੇ ਉਹਨੇ ਆਖਿਆ ਸਾਨੂੰ, ਅਸੀਂ ਆਖਿਆ ਵੀ ਇਸ਼ਨਾਨ ਕਰੋ, ਮਹਾਰਾਜ ਕਿਰਪਾ ਕਰੂ। ਇਸ ਵੇਲੇ ਉਹਦੇ ਘਰ ਦੋ ਜੌੜੇ ਲੜਕੇ ਹੋਏ ਆ, ਜਿਹੜੇ ਇਸ ਵੇਲੇ 10ਵੀਂ 10ਵੀਂ 11ਵੀਂ 11ਵੀਂ ਚ ਪੜ੍ਹਨ ਡਏ ਆ।
ਵਾਹਿਗੁਰੂ।
ਇਸ ਵੇਲੇ ਜੀਂਦੀ ਜਾਗਦੀ ਮਿਸਾਲ ਆ ਪੁਤਲੀ ਘਰ ਦੀ।
ਠੀਕ ਹੈ ਜੀ।
ਇੱਥੇ ਜੀ ਕੋਈ ਵੀ ਆ, ਭਾਵੇਂ ਕਿਸੇ ਨੇ ਬਾਹਰ ਜਾਣਾ, ਬਾਹਰ ਵਾਲੇ ਵੀ ਰੋਜ਼ ਹੀ ਐਤਵਾਰ ਅੱਜ ਆ, ਕਿੰਨਿਆਂ ਜਾਣਿਆਂ ਆਣ ਕੇ ਅਰਦਾਸਾਂ ਕਰਾਉਣੀਆਂ ਜੀ ਵੀ ਸਾਡਾ ਬੱਚਾ ਬਾਹਰ ਚਲੇ ਗਿਆ, ਉਹਨੂੰ ਆਹ ਮਿਲੇ, ਉਹਨੂੰ ਪਰਮਿਟ ਮਿਲ ਜਾਣ, ਉਹਨੂੰ ਆਹ ਮਿਲ ਜਾਣ, ਸਭ ਕੋਈ ਮਹਾਰਾਜ ਠੀਕ ਕਰਦਾ ਜੀ। ਕੋਈ ਵੀ ਕਿਸੇ ਦੀ ਹੈਗੀ ਆ ਦੁਆ, ਆਣ ਕੇ ਕਰੋ ਤੇ ਮਹਾਰਾਜ ਕਿਰਪਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ। ਤੇ ਮੈਨੂੰ ਇਸ ਪ੍ਰਧਾਨ ਸਾਹਿਬ, ਇਹ ਜਿਹੜੀ ਸੰਗਤ ਆ ਜ਼ਿਆਦਾਤਰ ਨੇੜੇ ਆਉਂਦੀ ਕਿ ਜਾਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਉਂਦੀ ਆ, ਪੰਜਾਬ ਦੇ ਵੱਖ ਵੱਖ ਕੋਨਿਆਂ ਤੋਂ ਸੰਗਤ ਜਿਹੜੀ ਆਉਂਦੀ?
ਹਾਂਜੀ, ਬਹੁਤ ਜੀ, ਸਾਰੇ ਕੋਨਿਆਂ ਤੋਂ ਆਉਣ ਡਈ, ਯੂਪੀ ਆ, ਹਿਸਾਰ ਆ, ਇਧਰ ਬਠਿੰਡਾ ਵਾ, ਬੜੀ ਬੜੀ ਦੂਰੋਂ ਆਉਂਦੇ ਆ। ਹੋਰ ਆ, ਮਹਾਰਾਜ ਦੀ ਕਿਰਪਾ ਨਾਲ ਇੱਥੇ ਖਾਸ ਪ੍ਰਬੰਧ ਆ, ਜੇ ਕੋਈ ਰਾਤ ਵੀ ਰਹਿਣਾ ਚਾਹੁੰਦਾ ਤੇ ਆਣ ਕੇ ਰਹਿ ਸਕਦਾ। ਲੰਗਰ 24 ਘੰਟੇ ਆ।
ਤੇ ਮੈਂ ਜਿਹੜੀ ਇਸ਼ਨਾਨ ਕਰਨ ਦੀ ਪ੍ਰਕਿਰਿਆ ਵਾ, ਉਹ ਸ਼ਨੀ ਤੇ ਐਤਵਾਰ ਹੀ ਹੈਗੀ ਆ, ਉਹ ਸ਼ਨੀ ਐਤਵਾਰ ਇਸ਼ਨਾਨ ਕਰਨੇ ਨੇ, 6 ਸ਼ਨੀਵਾਰ 6 ਐਤਵਾਰ।
ਹਾਂਜੀ, 6 ਸ਼ਨੀਵਾਰ 6 ਐਤਵਾਰ। ਸ਼ਨੀਵਾਰ 12 ਵਜੇ ਤੋਂ ਬਾਅਦ, ਐਤਵਾਰ ਸਵੇਰੇ ਸਵਖਤੇ ਭਾਵੇਂ ਕੋਈ 3 ਵਜੇ ਆਣ ਕੇ ਕਰੇ ਉਹਦੀ ਸ਼ਰਧਾ, ਤੇ ਸ਼ਨੀਵਾਰ ਸ਼ਨੀਚਰਵਾਰ ਜਿਹੜਾ ਵਾ ਉਹ ਮਗਰਲੇ ਟਾਈਮ ਆਣ ਕੇ ਕਰਨ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਇਹ ਸੀ ਗੱਲਬਾਤ ਕੀਤੀ ਜਿਹੜੇ ਕਿ ਇੱਥੋਂ ਦੇ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕੀਤੀ। ਤੁਸੀਂ ਦੇਖਿਆ ਵੀ ਇਹਨਾਂ ਵੱਲੋਂ ਦੱਸਿਆ ਗਿਆ ਵੀ ਸੰਗਤਾਂ ਜਿਹੜੀਆਂ ਨੇ ਦੇਸ਼ਾਂ ਵਿਦੇਸ਼ਾਂ ਤੋਂ ਆ ਰਹੀਆਂ ਨੇ, ਤੇ ਖਾਸ ਕਰਕੇ ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਨਹੀਂ ਪੂਰੀਆਂ ਹੁੰਦੀਆਂ, ਇੱਥੇ ਆ ਕੇ ਇਸ਼ਨਾਨ ਬੇਨਤੀ ਕਰਦੇ ਨੇ ਤੇ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਕਰਦੇ ਆ। ਅਰਦਾਸ ਵਿੱਚ ਇੰਨੀ ਤਾਕਤ ਆ ਤੇ ਮੈਂ ਕਹਿੰਦਾ ਭਾਵੇਂ ਡਾਕਟਰਾਂ ਨੇ ਜਵਾਬ ਦਿੱਤਾ ਹੋਵੇ ਕਿਸੇ ਵੀ ਰੋਗ ਤੋਂ, ਇੱਕ ਵਾਰੀ ਜ਼ਰੂਰ ਇੱਥੇ ਲੈ ਕੇ ਆਓ। ਸੰਗਤਾਂ ਇੱਥੇ ਠੀਕ ਹੋ ਰਹੀਆਂ ਨੇ। ਤੁਸੀਂ ਦੇਖਿਆ ਭਾਈ ਸਾਹਿਬ ਨੂੰ ਕੈਂਸਰ ਸੀ ਪਹਿਲੀ ਸਟੇਜ ਦੀ, ਗਲੇ ਵਿੱਚ ਰਸੌਲੀ ਬਣ ਗਈ ਸੀ। ਡਾਕਟਰਾਂ ਨੇ ਵੀ ਇਲਾਜ ਬਹੁਤ ਦੱਸਿਆ ਸੀ ਮਹਿੰਗਾ, ਪਰ ਇਲਾਜ ਕਰਾਉਣ ਤੋਂ ਬਾਅਦ ਵੀ ਜਿਹੜਾ ਠੀਕ ਨਹੀਂ ਸੀ। ਇੱਥੇ ਆ ਕੇ ਜਦੋਂ ਛੇ ਇਸ਼ਨਾਨ ਕੀਤੇ ਸ਼ਨੀਵਾਰ ਤੇ ਐਤਵਾਰ, ਉਸ ਤੋਂ ਬਾਅਦ ਕਿਰਪਾ ਹੋਈ, ਅੱਜ ਬਿਲਕੁਲ ਠੀਕ ਨੇ। ਤੇ ਇੱਕ ਭਾਈ ਸਾਹਿਬ ਤੁਸੀਂ ਦੇਖਿਆ ਵੀ ਉਹਨਾਂ ਦੇ ਮੂੰਹੋਂ ਸੁਣਿਆ ਵੀ ਉਹਨਾਂ ਨੂੰ 90% ਜਿਹੜੀ ਕਿ ਹਾਰਟ 'ਚ ਬਲੌਕੇਜ ਆ ਗਈ ਸੀ। ਡਾਕਟਰਾਂ ਨੂੰ ਕਿਹਾ ਗਿਆ ਸੀ ਵੀ ਭਾਈ ਹੁਣ ਸਟੰਟ ਪਵਾ ਲਾ, ਨਹੀਂ ਤੇ ਕਦੋਂ ਵੀ ਤੈਨੂੰ ਜਿਹੜਾ ਅਟੈਕ ਆ ਸਕਦਾ ਵਾ ਇੱਕ ਹਫ਼ਤੇ ਵਿੱਚ। ਅੱਜ 1.5 ਤੋਂ 2 ਮਹੀਨੇ ਹੋ ਗਏ ਨੇ, ਅਜੇ ਇੰਨੀ ਗੁਰੂ ਸਾਹਿਬ ਦੀ ਕਿਰਪਾ ਹੋਈ ਨਾ, ਚੜ੍ਹਦੀ ਕਲਾ ਵਿੱਚ ਨੇ। ਇਸ ਕਰਕੇ ਅਸੀਂ ਵੀ ਸੰਗਤਾਂ ਨੂੰ ਅਪੀਲ ਕਰਦੇ ਹਾਂ, ਭਾਈ ਤੁਹਾਨੂੰ ਕੋਈ ਵੀ ਦੁੱਖ ਤਕਲੀਫ ਹੈਗਾ, ਚਾਹੇ ਤੁਹਾਡਾ ਧੀ ਪੁੱਤ ਬਾਹਰ ਨਹੀਂ ਜਾਂਦਾ ਜਾਂ ਕਿਸੇ ਘਰ ਔਲਾਦ ਨਹੀਂ ਹੁੰਦੀ ਜਾਂ ਤੁਹਾਡੇ ਬੱਚੇ ਜਿਹੜੇ ਨੇ ਉਹਨਾਂ ਦੀ ਸਿਹਤ ਨਹੀਂ ਬਣਦੀ, ਕਿਸੇ ਤਰ੍ਹਾਂ ਦਾ ਇੱਕ ਮੁਸ਼ਕਲ ਆ, ਕਿਸੇ ਤਰ੍ਹਾਂ ਦੀ ਕੋਈ ਦੁੱਖ ਤਕਲੀਫ ਆ, ਇੱਕ ਵਾਰੀ ਕੌਲਸਰ ਸਾਹਿਬ ਗੁਰਦੁਆਰਾ ਵਿੱਚ ਆਓ, ਜਿਹੜਾ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਪਾਤਸ਼ਾਹ ਦੀ ਜਿਹੜਾ ਕਿ ਚਰਨ ਛੋਹ ਧਰਤੀ ਆ, ਇੱਥੇ ਜ਼ਰੂਰ ਆਓ। ਇੱਥੇ ਆ ਕੇ ਤੁਹਾਨੂੰ ਅਰਦਾਸ ਬੇਨਤੀ ਕਰਨਾ ਸੱਚੇ ਦਿਲੋਂ, ਤੁਹਾਡੀਆਂ ਸਭ ਆਸਾਂ ਮੁਰਾਦਾਂ ਜਿਹੜੀਆਂ ਤੁਹਾਡੀਆਂ ਪੂਰੀਆਂ ਹੋਣਗੀਆਂ। ਅਸੀਂ ਗੱਲਬਾਤ ਕੀਤੀ ਜਿਹੜੀ ਕਿ ਸੰਗਤਾਂ ਦੇ ਨਾਲ, ਜਿਹੜੀ ਕਿ ਸੰਗਤਾਂ ਠੀਕ ਹੋਈਆਂ, ਜਿਹਨਾਂ ਦੇ ਰੋਗ ਠੀਕ ਹੋਏ ਨੇ। ਤੇ ਹੁਣ ਗੱਲਬਾਤ ਕਰਾਂਗੇ ਕੌਲਸਰ ਗੁਰਦੁਆਰਾ ਸਾਹਿਬ ਦੇ ਜਿਹੜੇ ਕਿ ਹੈੱਡ ਗ੍ਰੰਥੀ ਨੇ ਬਾਬਾ ਅੰਗਰੇਜ਼ ਸਿੰਘ ਜੀ, ਇਹਨਾਂ ਵੱਲੋਂ ਅਰਦਾਸ ਬੇਨਤੀ ਕੀਤੀ ਜਾਂਦੀ ਹੈ ਤੇ ਗੁਰੂ ਸਾਹਿਬ ਵੱਲੋਂ ਕਿਰਪਾ ਹੁੰਦੀ ਹੈ। ਤੇ ਉਸ ਤੋਂ ਬਾਅਦ ਬਾਬਾ ਜੀ ਫਤਿਹ ਸਾਂਝੀ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਆਪਣਾ ਨਾਮ ਦੱਸ ਕੇ, ਆਪਣੇ ਗੁਰਦੁਆਰਾ ਸਾਹਿਬ ਦਾ ਨਾਮ ਤੇ ਜਿਹੜੀ ਸੰਗਤਾਂ ਇੱਥੋਂ ਠੀਕ ਹੋ ਕੇ ਜਾ ਰਹੀਆਂ ਨੇ, ਜਿਹਨਾਂ ਦੇ ਰੋਗ ਠੀਕ ਹੋ ਰਹੇ ਨੇ, ਜਿਨ੍ਹਾਂ ਦੀ ਆਸਾਂ ਮੁਰਾਦਾਂ ਪੂਰੀਆਂ ਹੋਈਆਂ ਨੇ, ਕੀ ਕਹਿਣਾ ਚਾਹੋਗੇ? ਇਸ ਗੁਰਦੁਆਰਾ ਸਾਹਿਬ ਦਾ ਨਾਮ ਦੱਸ ਦਿਓ ਜੀ।
ਦਾਸ ਦਾ ਨਾਮ ਭਾਈ ਅੰਗਰੇਜ਼ ਸਿੰਘ, ਹੈੱਡ ਗ੍ਰੰਥੀ ਗੁਰਦੁਆਰਾ ਕੌਲਸਰ ਸਾਹਿਬ ਜੀ। ਧੰਨ ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਨੇ ਇਸ ਪਾਵਨ ਧਰਤੀ ਤੇ ਚਰਨ ਪਾਏ। ਚਰਨ ਪਾਉਣ ਦੇ ਨਾਲ ਅੱਜ ਇਸ ਸਥਾਨ ਤੇ ਪਾਵਨ ਸਰੋਵਰ ਏ। ਸੰਗਤਾਂ ਇਸ ਸਥਾਨ ਤੇ ਆਉਂਦੀਆਂ, ਪਾਵਨ ਸਰੋਵਰ 'ਚ ਇਸ਼ਨਾਨ ਕਰਦੀਆਂ। ਜਿਨ੍ਹਾਂ ਸੰਗਤਾਂ ਨੂੰ ਵੱਡੇ ਤੋਂ ਵੱਡੇ ਰੋਗ ਹਨ, ਪੀੜਤ ਰੋਗ ਹਨ, ਇਸ ਸਰੋਵਰ 'ਚ ਇਸ਼ਨਾਨ ਕਰਦੀਆਂ। ਇਸ਼ਨਾਨ ਕਰਨ ਦੇ ਨਾਲ ਦੇਹ ਅਰੋਗਤਾ, ਤੰਦਰੁਸਤੀਆਂ ਪ੍ਰਾਪਤ ਕਰਦੀਆਂ ਹਨ।
ਤੇ ਮੈਨੂੰ ਦੱਸੋ ਵੀ ਸੰਗਤਾਂ ਆਉਂਦੀਆਂ ਕਿੱਥੋਂ ਕਿੱਥੋਂ ਨੇ ਤੇ ਲੋਕਾਂ ਦੇ ਰੋਗ ਹੀ ਠੀਕ ਹੁੰਦੇ ਨੇ ਕਿ ਜਾਂ ਇੱਥੇ ਜਾ ਕੇ ਅਰਦਾਸ ਬੇਨਤੀ ਕਰਦੇ ਨੇ ਗੁਰੂ ਸਾਹਿਬ ਅੱਗੇ, ਉਹਨਾਂ ਦੀ ਹਰ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ?
ਸੰਗਤਾਂ ਵਾਹਿਗੁਰੂ ਜੀ ਤਕਰੀਬਨ ਬਾਹਰੋਂ ਵੀ, ਜਿੱਥੋਂ ਜਿੱਥੋਂ ਆਪ ਜੀ ਦੀ ਮੀਡੀਆ ਰਾਹੀਂ ਦੱਸ ਪੈਂਦੀ ਏ, ਦੇਸਾਂ ਪਰਦੇਸਾਂ ਤੋਂ ਸੰਗਤਾਂ ਆਉਂਦੀਆਂ। ਸੰਗਤਾਂ ਆ ਕੇ ਅਰਦਾਸ ਕਰਕੇ ਇਸ਼ਨਾਨ ਕਰਦੀਆਂ। ਜਦੋਂ ਇਸ਼ਨਾਨ ਦੀ ਸੰਪੂਰਨਤਾ ਹੁੰਦੀ ਹੈ, ਅਰਦਾਸ ਕਰਕੇ ਸਮਾਪਤੀ ਕਰਦੀਆਂ। ਤੇ ਜਿਨ੍ਹਾਂ ਨੂੰ ਰੋਗ ਲੱਗੇ ਹੁੰਦੇ ਹਨ, ਪੀੜਤ ਰੋਗ, ਕੈਂਸਰ ਵਰਗੇ ਭਿਆਨਕ ਰੋਗ, ਉਹ ਦੇਹ ਅਰੋਗਤਾ ਤੰਦਰੁਸਤੀਆਂ। ਜਿਨ੍ਹਾਂ ਦੇ ਘਰ ਔਲਾਦ ਨਹੀਂ ਹੁੰਦੀ, ਉਹ ਵੀ ਇਸ ਸਥਾਨ ਤੇ ਆਉਂਦੇ ਹਨ, ਇਸ਼ਨਾਨ ਕਰਦੇ ਹਨ। ਉਹਨਾਂ ਘਰ ਬੱਚਿਆਂ ਦੀ ਦਾਤਾਂ ਹੁੰਦੀਆਂ। ਜਿਨ੍ਹਾਂ ਦੇ ਪਰਦੇਸਾਂ ਦੇ ਕਾਰਜ ਰਾਸ ਨਹੀਂ ਹੁੰਦੇ ਜਾਂ ਸੰਸਾਰੇ ਕੋਈ ਕਾਰਜ ਅੜ ਜਾਂਦੇ ਹਨ, ਉਹ ਵੀ ਇਸ ਸਥਾਨ ਤੇ ਆਉਂਦੇ, ਅਰਦਾਸ ਬੇਨਤੀ ਗੁਰੂ ਹਰਗੋਬਿੰਦ ਮਹਾਰਾਜ ਚਰਨਾਂ 'ਚ ਕਰਾਉਂਦੇ ਹਨ ਤੇ ਕੀਤੀ ਹੋਈ ਅਰਦਾਸ ਧੰਨ ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਕਾਰਜ ਰਾਸ ਕਰਦੇ ਹਨ।
ਤੇ ਬਾਬਾ ਜੀ, ਆਪਣੇ ਤੁਸੀਂ ਇਸ ਗੁਰਦੁਆਰਾ ਸਾਹਿਬ, ਜਿਹੜਾ ਕਿ ਕੌਲਸਰ ਸਾਹਿਬ ਗੁਰਦੁਆਰਾ ਵਾ, ਇਹਦਾ ਪਤਾ ਜ਼ਰੂਰ ਦੱਸ ਦਿਓ ਕਿ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀਆਂ ਨੇ, ਉਹਨਾਂ ਨੂੰ ਮੁਸ਼ਕਲ ਨਾ ਹੋਵੇ ਤੇ ਜੇਕਰ ਕਿਸੇ ਨੂੰ ਕੋਈ ਰੋਗ ਹੋਵੇ ਜਾਂ ਕਿਸੇ ਨੂੰ ਕੋਈ ਤਕਲੀਫ ਹੋਵੇ ਤੇ ਕੀ ਅਪੀਲ ਕਰਨਾ ਚਾਹੋਗੇ ਤੇ ਆਪਣਾ ਮੋਬਾਈਲ ਨੰਬਰ ਜ਼ਰੂਰ ਸਾਂਝਾ ਕਰ ਦਿਓ।
ਸੰਗਤਾਂ ਨੂੰ ਇਸ ਸਥਾਨ ਦਾ ਦੱਸਾਂਗੇ, ਇਹ ਗੁਰਦੁਆਰਾ ਕੌਲਸਰ ਸਾਹਿਬ ਜੀ ਹਨ। ਇਹ ਸਥਾਨ ਅੰਮ੍ਰਿਤਸਰ ਵਿਖੇ ਦੋ ਹਨ। ਇੱਕ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬੈਕ ਸਾਈਡ ਤੇ ਬਾਬਾ ਅਟਲ ਰਾਏ ਸਾਹਿਬ ਦੇ ਸਾਹਮਣੇ ਹਨ। ਸੰਗਤਾਂ ਜਦੋਂ ਅੰਮ੍ਰਿਤਸਰ ਆਉਂਦੀਆਂ ਹਨ, ਕਾਫੀ ਸੰਗਤਾਂ ਨੂੰ ਭੁਲੇਖਾ ਪੈਂਦਾ ਏ। ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਸਥਾਨ ਸ੍ਰੀ ਅੰਮ੍ਰਿਤਸਰ ਸਾਹਿਬ, ਰਾਮ ਤੀਰਥ ਰੋਡ, ਕਾਲਿਆਂ ਵਾਲਾ ਮੋੜ, ਨਜ਼ਦੀਕ ਡੇਰਾ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਦੇ ਲਾਗੇ ਧੰਨ ਧੰਨ ਗੁਰਦੁਆਰਾ ਕੌਲਸਰ ਸਾਹਿਬ ਜੀ। ਦਾਸ ਦਾ ਜੋ ਸੰਪਰਕ ਨੰਬਰ ਹਨ 99687 99903, 8968789903।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਬਾਬਾ ਜੀ, ਜਿਹੜੇ ਕਿ ਹੈੱਡ ਗ੍ਰੰਥੀ ਨੇ ਗੁਰਦੁਆਰਾ ਸ੍ਰੀ ਕੌਲਸਰ ਸਾਹਿਬ ਦੇ, ਬਾਬਾ ਅੰਗਰੇਜ਼ ਸਿੰਘ ਜੀ। ਇਹਨਾਂ ਵੱਲੋਂ ਜਿਹੜਾ ਕਿ ਇਸ ਗੁਰਦੁਆਰਾ ਸਾਹਿਬ ਦਾ ਪਤਾ ਵੀ ਦੱਸ ਦਿੱਤਾ ਗਿਆ, ਆਪਣਾ ਮੋਬਾਈਲ ਨੰਬਰ ਸਾਂਝਾ ਕਰ ਦਿੱਤਾ ਗਿਆ। ਸਾਡੀ ਵੀ ਸੰਗਤਾਂ ਨੂੰ ਅਪੀਲ ਆ ਭਾਈ, ਜੇਕਰ ਤੁਹਾਨੂੰ ਕੋਈ ਰੋਗ ਆ ਜਾਂ ਕੋਈ ਤੁਹਾਨੂੰ ਤਕਲੀਫ ਆ ਜਾਂ ਤੁਹਾਡੀ ਕੋਈ ਮਨੋਕਾਮਨਾ ਵਾ, ਜੇਕਰ ਤੁਹਾਡੇ ਘਰੇ ਵਿੱਚ ਔਲਾਦ ਨਹੀਂ ਹੁੰਦੀ ਜਾਂ ਤੁਹਾਡੇ ਬੱਚੇ ਜਿਹੜੇ ਨੇ ਉਹ ਸਿਹਤਾਂ ਨਹੀਂ ਬਣਦੀਆਂ, ਸੁੱਕੜੇ ਨੇ, ਜਾਂ ਤੁਹਾਡੇ ਬੱਚੇ ਵਿਦੇਸ਼ਾਂ ਵਿੱਚ ਜਾਣ ਵਾਸਤੇ ਸੈੱਟ ਨਹੀਂ ਹੋ ਰਹੇ, ਉਹਨਾਂ ਦੀ ਕਿਸੇ ਕਿਸਮ ਦੀ ਕੋਈ ਮੁਸ਼ਕਲ, ਇਸ ਗੁਰਦੁਆਰਾ ਸਾਹਿਬ ਵਿੱਚ, ਗੋਲ ਸਾਹਿਬ ਵਿੱਚ ਆ ਕੇ ਅਰਦਾਸ ਬੇਨਤੀ ਕਰੋ ਜਾਂ ਕਿ ਤੁਹਾਡੇ ਜਿਹੜੇ ਬੱਚੇ ਨੇ ਉਹ ਠੀਕ ਹੋ ਸਕਣ ਤੇ ਤੁਹਾਡੇ ਬੱਚੇ ਦੀਆਂ ਮਨੋਕਾਮਨਾ ਜਿਹੜੀਆਂ ਪੂਰੀਆਂ ਹੋ ਸਕਣ। ਤੁਸੀਂ ਦੇਖਿਆ, ਅੱਜ ਸੰਗਤਾਂ ਨਾਲ ਗੱਲਬਾਤ ਕੀਤੀ, ਜਿਹੜੇ ਕਿ ਵੀਰ ਬਟਾਲੇ ਤੋਂ ਆਏ ਨੇ, ਕੋਈ ਵੀਰ ਕਿਤੋਂ ਆਇਆ ਵਾ, ਜਿਨ੍ਹਾਂ ਦੇ ਭਿਆਨਕ ਰੋਗ ਸੀ ਕੈਂਸਰ ਵਰਗੇ, ਜਿਹੜਾ ਕਿ ਗਲੇ ਵਿੱਚ ਕੈਂਸਰ ਰਸੌਲੀ ਬਣ ਗਈ ਸੀ। ਡਾਕਟਰਾਂ ਵੱਲੋਂ ਕਿਹਾ ਗਿਆ ਸੀ ਲੱਖਾਂ ਰੁਪਏ ਲੱਗਣੇ ਨੇ, ਪਰ ਇੱਥੇ ਆ ਕੇ ਅਰਦਾਸ ਬੇਨਤੀ ਕਰਦੇ ਨਾਲ 6 ਸ਼ਨੀਵਾਰ, 6 ਐਤਵਾਰ ਇਸ਼ਨਾਨ ਕਰਦੇ ਨਾਲ ਬਿਲਕੁਲ ਠੀਕ ਹੋ ਗਏ ਨੇ, ਅੱਜ ਚੜ੍ਹਦੀ ਕਲਾ ਵਿੱਚ ਨੇ। ਸਾਡੀ ਸੰਗਤਾਂ ਨੂੰ ਅਪੀਲ ਹੈ, ਅਸੀਂ ਦੇਖਦੇ ਘਰ ਘਰ ਲੋਕਾਂ ਨੂੰ ਅੱਜ ਤਕਲੀਫ ਆ, ਘਰ ਘਰ ਲੋਕਾਂ ਨੂੰ ਮੁਸ਼ਕਲਾਂ ਵਾ, ਕਿਸੇ ਕਿਸਮ ਦੀ ਤੁਹਾਨੂੰ ਮੁਸ਼ਕਲ ਆ, ਸੱਚੇ ਮਨ ਦੇ ਨਾਲ ਇੱਥੇ ਆ ਕੇ ਅਰਦਾਸ ਬੇਨਤੀ ਕਰਾਓ ਬਾਬਾ ਜੀ ਕੋਲ, ਅੱਜ ਤੁਹਾਡੇ ਜਿਹੜੇ ਸਾਰੇ ਰੋਗ ਜਿਹੜੇ ਨੇ ਉਹ ਠੀਕ ਹੋ ਜਾਣਗੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।